ਅਮਰੀਕ, 2 ਨੰਬਰ ਦੇ ਵੀਰੇ ਮੈਚ ਬੋਲ ਦਿਓ, ਪਲੀਜ਼ ਰਿਕੁਐਸਟ ਹੈ।
ਅਨਮੋਲ ਘਲੋਟੀ ਤੇ ਜੋਧਾਂ ਦਾ ਪਹਿਲਾ ਮੈਚ ਹੈ। ਕਾਫੀ ਆਵਾਜ਼ਾਂ ਵੱਜ ਗਈਆਂ, ਟੀਮਾਂ 2 ਨੰਬਰ ਗਰਾਊਂਡ ਦੇ ਵਿੱਚ ਜਾਣ ਜੀ। ਪੁਰ ਹੀਰਾ ਹੁਸ਼ਿਆਰਪੁਰ ਤੇ ਕੋਟ ਸੁਖੀਆ, ਇਹ ਵੀ ਟੀਮਾਂ 2 ਨੰਬਰ ਗਰਾਊਂਡ ਦੇ ਵਿੱਚ ਚਲੀਆਂ ਜਾਣ।
ਹੈਲੋ।
ਜੀਤੂ ਬਹੇੜ ਜੀ, ਆਇਓ ਇੱਕ ਵਾਰੀ ਇੱਧਰ ਵੀਰੇ, ਜ਼ਰੂਰੀ ਅਨਾਉਂਸਮੈਂਟ ਹੈ। Kabaddi ਜਗਤ ਲਈ ਇੱਕ ਬਹੁਤ ਮਾੜੀ ਖਬਰ ਹੈ। ਅੱਜ ਜਦੋਂ ਆਪਣਾ ਇਹ ਰਪਾਲ ਹੇੜੀ ਦਾ ਟੂਰਨਾਮੈਂਟ ਚੱਲਦਾ ਸੀਗਾ, ਪਹਿਲਾ ਤੇ ਪਤਾ ਨਹੀਂ ਦੂਜਾ ਰਾਊਂਡ ਸੀਗਾ, Kabaddi ਖਿਡਾਰੀ bittu balial, ਜ਼ਿਲ੍ਹੇ ਸੰਗਰੂਰ ਦਾ ਭਵਾਨੀਗੜ੍ਹ ਦੇ ਲਾਗੇ ਬਲਿਆਲ ਪਿੰਡ ਹੈ, ਉੱਥੋਂ ਦਾ Kabaddi ਖਿਡਾਰੀ ਇੱਥੇ ਖੇਡਣ ਆਇਆ ਸੀ। ਉਹਦੇ ਅਚਾਨਕ ਖੇਡਦਿਆਂ ਕੋਈ ਸੱਟ ਲੱਗੀ, ਦੇਖ ਦੇਖ ਕੇ ਪਤਾ ਵੀ ਨਹੀਂ ਇਦਾਂ ਵੀ ਜ਼ਿਆਦਾ ਕੋਈ ਖੇਡਦਿਆਂ ਸੱਟ ਲੱਗੀ ਹੈ, ਕਿਉਂਕਿ ਵੀਰ ਦੇ ਪਹਿਲਾਂ ਹਾਰਟ ਦਾ ਆਪਰੇਸ਼ਨ, ਸਟੰਟ ਪਏ ਸੀਗੇ। ਉਹ ਇੱਕ ਚੱਕਰ ਜਿਹਾ ਖਾ ਕੇ ਡਿੱਗਿਆ ਤੇ ਪ੍ਰਬੰਧਕ ਵੀਰਾਂ ਨੇ ਉਹਨੂੰ ਹਸਪੀਟਲ ਦੇ ਵਿੱਚ ਜਾ ਕੇ ਉੱਥੇ ਭਰਤੀ ਕਰਾਤਾ ਇਲਾਜ ਵਾਸਤੇ। ਤੇ ਹੁਣੀ ਹੁਣੀ 2 ਮਿੰਟ ਪਹਿਲਾਂ ਪਤਾ ਲੱਗਿਆ ਵੀ ਉਹ ਪਲੇਅਰ ਜਿਹੜੀ ਉਹਦੀ ਡੈਥ ਹੋ ਗਈ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਕਿਉਂਕਿ ਖੇਡ Kabaddi ਦੇ ਉੱਪਰ ਪਤਾ ਨਹੀਂ ਕਿਹੜਾ ਮਾੜਾ ਸਮਾਂ ਆਇਆ ਹੈ। ਸਾਡੀ ਪਰਮਾਤਮਾ ਅੱਗੇ ਬੇਨਤੀ ਹੈ, ਕਿਉਂਕਿ ਕੱਲ ਕੋਟਲੀ ਵਾਲਾ ਜੀਤ ਇਸ ਦੁਨੀਆ ਤੋਂ ਚਲਾ ਗਿਆ ਤੇ ਹੁਣੀ ਪਤਾ ਲੱਗਿਆ ਵੀ bittu balial, ਸਾਡੀ ਖੇਡ Kabaddi ਦਾ ਉਹ ਹੀਰਾ, ਉਹ ਵੀ ਹਮੇਸ਼ਾ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਆਹ ਕਲੱਬ ਵਾਲੇ ਵੀਰ ਖੜੇ ਐ, ਇੱਕ ਫਾਈਨਲ ਰਹਿੰਦਾ। ਆ ਵੀਰ ਕਹਿੰਦੇ ਵੀ ਅਸੀਂ ਕੱਲ ਨੂੰ ਉਸ ਵੀਰ ਦੇ ਸੰਸਕਾਰ ਤੇ ਵੀ ਸਾਡੀ ਸਾਰੀ ਕਮੇਟੀ ਉਹ ਜਿਹੜੀ ਜਾਵੇਗੀ ਤੇ ਸਾਡਾ ਸਾਰਾ ਕਲੱਬ ਉਸ ਵੀਰ ਦੇ ਪਰਿਵਾਰ ਦੇ ਨਾਲ, ਕਿਉਂਕਿ ਮੈਨੂੰ ਪਤਾ ਵੀ ਉਹਦੇ ਮਾਤਾ ਪਿਤਾ ਵੀ ਇਸ ਦੁਨੀਆ 'ਚ ਨਹੀਂ, ਉਹ ਇਕੱਲਾ ਹੀ ਵੀਰ ਰਹਿੰਦਾ ਸੀਗਾ। ਥੋੜੀ ਪਿਛਲੇ ਸਾਲ ਹੀ ਸ਼ਾਇਦ ਉਹ ਭਰਾ ਦੀ ਮੈਰਿਜ ਹੋਈ ਸੀਗੀ। ਆ ਸਾਰੇ ਰਪਾਲ ਹੇੜੀ ਕਲੱਬ ਵਾਲੇ ਕਮੇਟੀ ਵਾਲੇ ਵੀਰ ਉਹਦੇ ਉਸ ਭੈਣ ਦੇ ਨਾਲ ਹੈ, ਉਹ ਪਰਿਵਾਰ ਦੇ ਨਾਲ ਹੈ ਤੇ ਕੱਲ ਨੂੰ ਵੀਰ ਹੋਣੀ ਉਹਦੇ ਸੰਸਕਾਰ ਤੇ ਵੀ ਜਾਣਗੇ। ਜਿੱਦਾਂ ਦੀ ਵੀ ਉਹਨਾਂ ਨੂੰ ਲੋੜ ਹੋਈ ਉਸ ਪਰਿਵਾਰ ਨੂੰ, ਇਹ ਕਲੱਬ ਸਾਰਾ ਤੇ ਸਾਡਾ Kabaddi ਜਗਤ ਜਿਹੜਾ ਹੈ, ਉਹ ਨਾਲ ਖੜਾ ਹੈ। ਸਾਰੇ ਅਰਦਾਸ ਬੇਨਤੀ ਕਰਿਓ ਵੀ ਪ੍ਰਮਾਤਮਾ ਉਸ ਨੂੰ, ਉਸ ਵੀਰ ਨੂੰ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਉਹ ਭੈਣ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਬਹੁਤ ਹੀ ਜਿਹੜਾ ਦੁਖੀ ਮਨ ਦੇ ਨਾਲ ਇਹ ਕਹਿ ਰਹੇ ਹੈ ਵੀ ਉਹ Kabaddi ਖਿਡਾਰੀ ਇਸ ਦੁਨੀਆ ਤੋਂ ਹਮੇਸ਼ਾ ਲਈ ਚਲਾ ਗਿਆ, ਯਾਦਾਂ ਰਹਿਣਗੀਆਂ।